ਹੱਕਾਂ ਲਈ ਜੋ ਲੜਦੇ ਲੋਕ।
ਕਿ ਆਪਾਂ ਨੂੰ ਅੱਜ ਦਰੀਆਂ ਤੇ ਕਿਉਂ ਬੈਠਣਾ ਪੈ ਗਿਆ, ਤਾਂ ਸਰਕਾਰ ਦੀਆਂ ਮਾੜੀਆਂ ਨੀਤੀਆਂ ਤੇ ਪਾਲਿਸੀਆਂ ਦੇ ਕਾਰਨ ਆਪਾਂ ਅੱਜ ਮੁਲਾਜ਼ਮ ਦਾ ਹਰੇਕ
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕ ਜਿਨ੍ਹਾਂ ਲਏ ਆਪਣੇ, ਆਪੇ ਲੈਣਗੇ ਖੋਹ। ਹੱਕ ਜਿਨ੍ਹਾਂ ਲਏ ਆਪਣੇ, ਆਪੇ ਲੈਣਗੇ ਖੋਹ। ਤਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!
ਜਿਸ ਦਿਨ ਕਿ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਨਾ ਹੋਵੇ, ਅੱਜ ਉਸੇ ਕੜੀ ਵਜੋਂ ਆਪਾਂ ਇੱਥੇ ਧਰਨਾ ਦੇ ਰਹੇ ਹਾਂ। ਇਸ ਤੋਂ ਬਾਅਦ ਮੇਰੇ ਸਾਥੀਆਂ ਦਾ ਰਿਟਾਇਰੀ ਬਿਜਲੀ ਬੋਰਡ ਦੀਆਂ ਮੰਗੀਆਂ ਹੋਈਆਂ ਮੰਗਾਂ ਲਾਗੂ ਕਰੋ।
ਕਰੋ, ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ।
ਸਾਡੇ ਮੁਲਾਜ਼ਮਾਂ ਦੇ ਝੂਠੇ ਪਰਚੇ ਕੇਸ ਕੀਤੇ ਰੱਦ ਕਰੋ।
ਰੱਦ ਕਰੋ।
ਇੰਦਰ ਜੀ, ਕੀ ਕਹੋਗੇ ਜੀ ਅੱਜ ਦੇ ਪ੍ਰਦਰਸ਼ਨ?
ਅੱਜ ਜਿਹੜਾ ਸਾਡਾ ਪ੍ਰਦਰਸ਼ਨ ਹੈ ਜੀ, ਇਹ ਜੁਆਇੰਟ ਫੋਰਮ ਬੰਨੀਓਂ ਗਾ, ਕਿਉਂਕਿ ਸਾਡੀਆਂ ਨਾਲ ਕਈ ਮੀਟਿੰਗਾਂ ਕਰਕੇ ਬਹੁਤ ਮੰਗਾਂ ਮੰਨੀਆਂ ਸੀ, ਜਿਹੜੀਆਂ ਲਾਗੂ ਨਹੀਂ ਕਰੀਆਂ, ਨਾ ਹੀ ਇਹ ਗ੍ਰਿਡਾਂ ਤੇ ਮੁਲਾਜ਼ਮ ਪੂਰੇ ਕਰ ਰਹੇ ਹੈ, ਕਿਉਂਕਿ ਅਸੀਂ ਇੱਕ ਇੱਕ ਬੰਦਾ ਡਿਊਟੀ ਦੇ ਰਹੇ ਹਾਂ, ਜਿਹੜੀ ਬਹੁਤ ਭਿਆਨਕ ਡਿਊਟੀ ਹੁੰਦੀ ਹੈ, ਤੇ ਨਾ ਹੀ ਗ੍ਰਿਡਾਂ ਵਾਲਿਆਂ ਦੀਆਂ ਕੋਈ ਪ੍ਰਮੋਸ਼ਨਾਂ ਦਾ ਖੜੋਤ ਪਾ ਰੱਖੀ ਹੈ, ਤੇ ਨਾ ਹੀ ਉਹ ਪ੍ਰਮੋਸ਼ਨਾਂ ਕਰ ਰਹੇ ਹੈ, ਨਾ ਹੀ ਜਿਹੜਾ ਕੋਈ ਸਾਡਾ ਪੇਮੈਂਟ ਦਾ ਕੋਈ ਪਿਛਲਾ ਮਸਲਾ ਸੀ ਉਹ ਕਰ ਰਹੇ ਹੈ, ਨਾ ਹੀ ਸਾਡੇ 'ਚ ਜਿਹੜੇ RTM ਨੇ ਉਹਨਾਂ ਨੂੰ ਕੋਈ ਪ੍ਰਮੋਸ਼ਨ ਵਗੈਰਾ, ਤੇ ਜਿਹੜੇ ਸਾਡੇ ਸਾਥੀ ਸਾਥੋਂ ਵਿਛੜ ਗਏ ਉਹਦੇ ਤਰਸ ਦੇ ਆਧਾਰ ਤੇ ਜਿਹੜੀਆਂ ਨੌਕਰੀਆਂ ਦੇਣੀਆਂ ਸੀ ਉਹ ਕੋਈ ਵੀ ਨਹੀਂ ਦੇ ਰਹੇ। ਬਹੁਤ ਜ਼ਿਆਦਾ ਕੇਸ ਪਏ ਨੇ। ਤਾਂ ਕਰਕੇ ਜੇ ਸਰਕਾਰ ਸਾਡੀਆਂ ਇਹਨਾਂ ਮੰਗਾਂ ਬੰਨੀ ਨਹੀਂ ਧਿਆਨ ਦੇਊਗੀ, ਸਾਡਾ DA ਨਹੀਂ ਦੇਊਗੀ, ਤਾਂ ਇਹ ਜਿਹੜਾ 3 ਦਿਨ ਦੀ ਲੀਵ ਭਰੀ ਹੈ, ਇਹ 3 ਤੋਂ 30 ਵੀ ਹੋ ਸਕਦੀ ਹੈ। ਸਾਡੀਆਂ ਜੁਆਇੰਟ ਫੋਰਮ ਸਾਡੇ ਇਕੱਠ ਮੁਤਾਬਕ ਅਸੀਂ ਇਹ ਕੰਮ ਵੀ ਜਾਮ ਕਰਾਂਗੇ। ਤਾਂ ਭਗਵੰਤ ਮਾਨ ਨੂੰ ਮੇਰੀ ਬੇਨਤੀ ਹੈ ਵੀ ਜਿੱਥੇ ਤੈਨੂੰ 92 ਸੀਟਾਂ ਦਵਾ ਸਕਦੇ ਹਾਂ, ਜੇ ਤੂੰ ਸਾਡੀਆਂ ਮੰਗਾਂ ਮੰਨ ਲਏਗਾ ਤਾਂ ਅਗਲੀ ਵਾਰੀ ਇਹ 100 ਹੋ ਸਕਦੀਆਂ, ਤੇ ਜੇ ਤੂੰ ਨਾ ਮੰਨੇਗਾ ਤਾਂ ਮੂਹਰਲਾ ਨਾਇਆ ਵੀ ਉੱਡ ਸਕਦਾ ਤੇ ਹੋ ਸਕਦਾ ਦੂਆ ਵੀ ਉੱਡ ਜੇ। ਅਸੀਂ ਵੰਡ ਵੀ ਦੇਵਾਂਗੇ ਇਸ ਨੂੰ, 46 ਤੇ ਵੰਡ ਕੇ ਜ਼ੀਰੋ ਵੀ ਕਰ ਦਿਆਂਗੇ, ਤੇ ਜੇ ਅਸੀਂ ਚਾਹੀਏ ਤਾਂ ਤੈਨੂੰ 100 ਵੀ ਕਰ ਦਿਆਂਗੇ। ਤਾਂ ਕਰਕੇ ਤੂੰ ਵਾਅਦੇ ਕਰਕੇ ਆਇਆ ਸੀ ਬੇਰੁਜ਼ਗਾਰੀ ਖਤਮ ਕਰਨ ਦਾ, ਤਾਂ ਸਾਰਾ ਕੁਛ ਕਰਿਆ। ਤਾਂ ਇਹੀ ਮੇਰੀ ਅਪੀਲ ਹੈ ਸਰਕਾਰ ਨੂੰ ਵੀ ਸਾਡੀਆਂ ਮੰਗਾਂ ਬੰਨੀ ਧਿਆਨ ਦੇ ਤੇ ਅੱਗੇ ਤੋਂ ਸਾਡੀਆਂ ਜਿਹੜੇ ਸਾਰੇ ਰੈਗੂਲਰ ਰੱਖ। ਇੰਨਾ ਹੀ ਮੈਂ ਕਹਿੰਦਾ ਹੋਇਆ ਤੁਹਾਡੇ ਮਾਧਿਅਮ ਰਾਹੀਂ ਸਰਕਾਰ
ਦੇ ਨਾਲ ਕੁਝ ਗੱਲਾਂ ਵੱਖਰੀਆਂ ਸੀਗੀਆਂ, ਉਹ ਤੌਰ ਤੇ ਅਸੀਂ ਵੱਖਰੇ ਰੂਪ ਦੇ ਧਰਨਾ ਦੇਣਾ ਸੀ, ਪਰ ਫਿਰ ਵੀ ਸਾਡੀ ਜਿਹੜੀ ਸਹਿਮਤੀ ਹੋਈ ਹੈ ਜੁਆਇੰਟ ਫੋਰਮ ਦੇ ਨਾਲ ਵੀ ਜੋ ਆਪ ਸਾਂਝੇ ਰੂਪ ਦੇ ਵਿੱਚ ਦਈਏ, ਕਿਉਂਕਿ ਸਾਡੀਆਂ ਕੁਝ ਮੰਗਾਂ ਸਾਂਝੀਆਂ ਨੇ, ਜਿਵੇਂ ਸਾਡੇ DA ਦਾ ਬਕਾਇਆ ਹੈਗਾ, ਸਾਡੀ ਕਿਸ਼ਤਾਂ ਦਾ ਬਕਾਇਆ ਹੈਗਾ, ਸਾਡਾ 259 ਦਾ ਬਕਾਇਆ ਹੈਗਾ, ਜਾਂ ਹੋਰ ਜਿਹੜੇ ਆ ਬਕਾਏ ਨੇ, ਉਹਨਾਂ ਨੂੰ ਅਸੀਂ ਲਾਗੂ ਕਰਵਾਉਣ ਲਈ ਅਸੀਂ ਇਕੱਠੇ ਹੋ ਕੇ ਸੰਘਰਸ਼ ਲੜਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਾਰੇ ਸਾਥੀਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਇਕੱਠੇ ਹੋ ਕੇ ਸੰਘਰਸ਼ ਲੜੀਏ ਤਾਂ ਕੁਝ ਪ੍ਰਾਪਤੀ ਕੀਤੀ ਜਾ ਸਕਦੀ ਆ। ਜੇ ਅਸੀਂ ਇਕੱਲੇ ਇਕੱਲੇ ਲੜੇ ਤਾਂ ਕੁਝ ਵੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਸਰਕਾਰ ਬੜੀ ਢੀਠ ਸਰਕਾਰ ਆ। ਇਹਨਾਂ ਨੂੰ ਅਸੀਂ ਮਨਾਉਣ ਵਾਸਤੇ ਏਕਤਾ ਦੀ ਬਹੁਤ ਲੋੜ ਆ।
ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ
ਜੇ ਸਰਕਾਰ ਨੇ ਨਾ ਮੰਨੀਆਂ ਤਾਂ ਅਸੀਂ 25 ਤਰੀਕ ਨੂੰ ਰਿਟਾਇਰੀ ਜਥੇਬੰਦੀ ਪਟਿਆਲੇ ਧਰਨਾ ਦੇਣ ਜਾ ਰਹੇ ਹਾਂ ਔਰ ਲਗਾਤਾਰ ਛੇਤੀ ਹੀ ਸਾਡਾ ਜੁਆਇੰਟ ਫੋਰਮ ਜਿਹੜਾ ਹੈਗਾ, ਸਾਂਝੀਆਂ ਮੰਗਾਂ ਲੈ ਕੇ ਅਸੀਂ ਹੋਰ ਚੰਡੀਗੜ੍ਹ ਵੱਲ ਲਾ ਮਸ਼ਾਲ ਧਰਨਾ ਤੇ ਮੁਜ਼ਾਹਰਾ ਕਰਾਂਗੇ।
ਕਾਫੀ ਮੰਗਾਂ ਨੇ, 40 ਮੰਗਾਂ ਦਾ ਅਸੀਂ ਮੰਗ ਪੱਤਰ ਦਿੱਤਾ ਸੀ, ਜਿਹਦੇ ਵਿੱਚੋਂ ਸਾਡਾ ਮੰਤਰੀ ਨਾਲ 16 ਮੰਗਾਂ ਤੇ ਸਹਿਮਤੀ ਬਣੀ ਸੀ। ਮੰਤਰੀ ਨਾਲ ਅਸੀਂ 31 ਜੁਲਾਈ ਨੂੰ ਮੀਟਿੰਗ ਕਰ ਚੁੱਕੇ। ਉਹਨੇ ਸਾਨੂੰ ਕੋਈ ਸਮਾਂ ਦਿੱਤਾ ਸੀ ਕਿ ਅਸੀਂ 15 ਅਗਸਤ ਤੱਕ ਜੋ ਮੁਲਾਜ਼ਮਾਂ ਦੀਆਂ ਮੰਗਾਂ ਹੈ ਉਹ ਲਾਗੂ ਕਰ ਦਾਂਗੇ। ਉਹ 15 ਵੀ ਲਾਗੂ ਨਹੀਂ ਕੀਤੀਆਂ। ਅਸੀਂ ਫੇਰ ਆਪਣਾ ਰੋਸ ਪ੍ਰਦਰਸ਼ਨ 1 ਤਰੀਕ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਮੰਤਰੀ ਦੇ ਵਿਰੁੱਧ ਉੱਥੇ ਰੋਸ ਧਰਨਾ ਲਾ ਕੇ ਆਏ ਹਾਂ, ਲਾ ਮਿਸਾਲ ਧਰਨਾ ਲਾ ਕੇ ਆਏ ਹਾਂ। ਉਹ ਧਰਨੇ ਤੋਂ ਬਾਅਦ ਸਾਨੂੰ 6 ਤਰੀਕ ਦੀ ਮੀਟਿੰਗ ਦਿੱਤੀ, ਜੋ 6 ਤਰੀਕ ਦੀ ਮੀਟਿੰਗ ਦੇ ਵਿੱਚ ਵੀ ਉਹੀ ਮੰਗਾਂ ਜਿਹੜੀਆਂ ਪਹਿਲਾਂ ਸੀ, ਅਸੀਂ ਉਹ 16 ਮੰਗਾਂ ਸੀ ਜਿਹੜੀਆਂ ਮੰਗ ਪੱਤਰ ਸਾਰਿਆਂ ਤੋਂ ਸਾਡੀ ਪਹਿਲੀ ਮੰਗ ਸੀ ਕਿ ਜਦੋਂ ਸਾਡਾ ਕੋਈ ਮੁਲਾਜ਼ਮ ਬਿਜਲੀ ਦਾ ਕਰੰਟ ਨਾਲ ਮੌਤ ਹੋ ਜੇ, ਉਹਦੇ ਵਾਰਸ ਨੂੰ ਸ਼ਹੀਦ ਦਾ ਦਰਜਾ ਤੇ 1 ਕਰੋੜ ਰੁਪਈਆ, ਉਹਦੇ ਪਰਿਵਾਰ ਨੂੰ ਨੌਕਰੀ, ਜਿਸ ਤਰ੍ਹਾਂ ਪੰਜਾਬ ਸਰਕਾਰ ਦੂਜੀਆਂ ਕੈਟਾਗਰੀਆਂ ਨੂੰ ਦਿੰਦੀ ਹੈ। ਅਸੀਂ ਆਖਿਆ ਸਾਡਾ ਵੀ ਇੱਕ ਅਹਿਮੀਅਤ ਡਿਊਟੀ ਹੈ ਤੇ ਸਾਨੂੰ ਵੀ ਸ਼ਹੀਦ ਦਾ ਦਰਜਾ ਤੇ 1 ਕਰੋੜ ਰੁਪਏ ਦੀ ਮੰਗ ਰੱਖੀ ਸੀ। ਤਾਂ ਉਹ ਸਰਕਾਰ ਨੇ ਸਾਡੇ ਨਾਲ ਸਹਿਮਤੀ ਬਣਾਈ ਸੀ। ਸਾਨੂੰ 25 ਲੱਖ ਰੁਪਈਆ ਕਹਿੰਦੇ ਸੀ, ਚਲੋ ਸਾਡੀਆਂ ਜਥੇਬੰਦੀਆਂ ਨੇ ਵਿਚਾਰ ਕਰਕੇ ਅਸੀਂ 40 ਲੱਖ ਰੁਪਈਆ ਉਹਨਾਂ ਨੂੰ ਕਿਹਾ ਸੀ। ਉਹ ਹੁਣ ਸਾਨੂੰ ਸਰਕੂਲਰ ਵਗੈਰਾ ਮੰਗ ਵਗੈਰਾ ਕੋਈ ਨਹੀਂ ਸਾਡੀ ਹਲ ਮੰਨੀ। ਨੰਬਰ 2 ਤੇ ਜਿਹੜਾ ਸਾਡਾ ਸ਼ਾਰਟ, ਜਿਹੜਾ ਸਾਡਾ ਭੱਤਿਆਂ ਦਾ ਏਰੀਅਰ ਸੀ 32 ਮਹੀਨਿਆਂ ਦਾ, ਸਾਡਾ ਜੋ ਪੰਜਾਬ ਸਰਕਾਰ ਨੇ ਭੱਤੇ ਪਹਿਲਾਂ ਲਾਗੂ ਕੀਤੇ ਸੀ, ਸਾਨੂੰ 32 ਮਹੀਨੇ ਮਤਲਬ ਕਿ ਲੇਟ ਕੀਤੇ ਆ।
ਸ਼ਾਰਟ ਰੱਖੋ ਜੀ।
ਸਾਡਾ ਉਹਦਾ ਏਰੀਅਰ 9, 16, 23 ਸਾਲਾ ਜੋ ਸਾਡੇ ਮੁਲਾਜ਼ਮਾਂ ਨੂੰ ਮਿਲਿਆ ਹੋਇਆ ਸੀ, ਉਹ ਮੰਨਿਆ ਹੋਇਆ, ਉਹ ਲਾਗੂ 23 ਸਾਲਾ ਸਾਨੂੰ ਲਾਗੂ ਕੀਤਾ ਜਾਵੇ। ਫਿਰ ਉਸ ਤੋਂ ਬਾਅਦ ਜਿਹੜੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕਾ ਕੀਤਾ ਜਾਵੇ, ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਜਿਹੜੇ ਮੇਰੇ ਰਿਟਾਇਰੀ ਸਾਥੀ ਹੈ, 259 ਦਾ ਸਾਡਾ ਫਾਰਮੂਲਾ, ਉਹਦਾ ਸਾਡਾ 1/1/16 ਤੋਂ ਬਾਅਦ ਏਰੀਅਰ ਹੈ, ਉਹ ਦਿੱਤਾ ਜਾਵੇ। ਹੋਰ ਜਿਹੜੇ ਸਾਡੇ ਮੇਰੇ ਸਾਥੀ ਪਹਿਲਾਂ ਕਨੈਕਟ ਤੇ ਰੱਖੇ ਹੋਏ ਸੀ, ਉਹਨਾਂ ਦਾ ਪਰਮਿਸ਼ਨ ਸਮਾਂ ਸੀ 3 ਸਾਲ, 3.5 ਸਾਲ, ਉਹ ਸਰਵਿਸ ਦੇ ਵਿੱਚ ਕਾਊਂਟ ਕੀਤਾ ਜਾਵੇ। ਜਾਂ ਜਿਹੜੇ ਮੇਰੇ ਸਾਥੀ ਆਊਟਸੋਰਸ ਰਾਹੀਂ ਰੱਖੇ ਹੋਏ ਸੀ, ਬਿੱਲ ਵੰਡਕ, ਕੈਸ਼ੀਅਰ, ਤੇ ਉਹਨਾਂ ਨੂੰ ਮਤਲਬ ਕਿ ਬਿਜਲੀ ਬੋਰਡ ਦੇ ਵਿੱਚ ਭਰਤੀ ਕੀਤਾ ਜਾਵੇ। ਉਹ ਸਰਕਾਰ ਦੀ ਜੋ ਪਾਲਿਸੀ ਹੈ ਉਹ ਮਤਲਬ ਕਿ ਪੂਰੀ ਨਹੀਂ ਕਰਦੇ, ਤਾਂ ਅਸੀਂ ਆਖਿਆ ਸੀ ਇਹਨਾਂ ਨੂੰ ਵਰਕ ਚਾਰਜ ਭਰਤੀ ਕੀਤਾ ਜਾਵੇ। ਤਾਂ ਜਿਹੜੀਆਂ ਸਾਡੀਆਂ ਹੋਰ ਵੀ ਅਨੇਕਾਂ ਮੰਗਾਂ ਨੇ ਉਹ ਇਹਦੇ ਵਿੱਚ ਹੀ ਨੇ। ਅਸੀਂ 16 ਮੰਗਾਂ ਦੇ ਜੋ ਮੰਗ ਪੱਤਰ ਦਿੱਤਾ ਸੀ, ਅਸੀਂ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਰਦੇ ਹਾਂ ਕਿ ਮੁਲਾਜ਼ਮਾਂ ਨਾਲ ਬਹਿ ਕੇ ਇਹਨਾਂ ਗੱਲਬਾਤ ਕਰਕੇ ਇਹਨਾਂ ਦੇ ਮਸਲੇ ਤੁਰੰਤ ਹੱਲ ਕੀਤੇ ਜਾਣ। ਜਾਂ ਬਾਰ-ਬਾਰ ਮੁੱਖ ਮੰਤਰੀ ਸਾਡੇ ਨਾਲ ਮੀਟਿੰਗਾਂ ਕਰਕੇ ਭੱਜ ਜਾਂਦਾ, ਉਹਦੀ ਵੀ ਅਸੀਂ ਨਿਖੇਧੀ ਕਰਦੇ ਹਾਂ। ਤੇ ਜਿਨ੍ਹਾਂ ਦੇ ਮੇਰੇ